Tatt Gurmat Gyan YouTube channel ਤੋਂ ਨਿੱਤ ਨਵੇਂ ਤੋਂ ਨਵੇਂ ਵਿਚਾਰ ਸੁਣਨ ਵਾਲੇ, ਪਸੰਦ ਕਰਨ ਵਾਲੇ ਵੀਰੋ, ਭੈਣੋ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ, ਇਸ ਦੇ ਵਿੱਚੋਂ ਅਗਲਾ ਟੌਪਿਕ ਤੁਹਾਡੇ ਨਾਲ ਸਾਂਝਾ ਕਰ ਰਿਹਾ, ਬਾਜ਼ ਦੀ ਝਪਟ ਇਹਦਾ ਨਾਂ ਹੈ। ਗੁਰੂ ਗੋਬਿੰਦ ਸਿੰਘ ਜੀ ਸਵੈ ਰੱਖਿਆ ਲਈ ਜੰਗ ਲੜਦੇ ਸਨ। ਜੰਗ ਲੜਨਾ ਕੋਈ ਉਹਨਾਂ ਦਾ ਸ਼ੌਂਕ ਨਹੀਂ ਸੀ। ਵਿਰੋਧੀ ਦਾ ਨੁਕਸਾਨ ਕਰਨ ਵਾਸਤੇ ਪਹਿਲਾਂ ਕਦੀ ਹਮਲਾ ਨਹੀਂ ਕਰਦੇ ਸਨ। ਇਸ ਨੀਤੀ ਕਾਰਨ ਲੋਕਾਂ ਵਿੱਚ ਤਾਂ ਗੁਰੂ ਸਾਹਿਬ ਦਾ ਸਤਿਕਾਰ ਵਧਿਆ, ਪਰ ਜ਼ਾਲਮ ਜ਼ੁਲਮ ਕਰਨੋਂ ਨਾ ਰੁਕੇ, ਸਗੋਂ ਵੱਧ ਤੋਂ ਵੱਧ ਮਾਰੂ ਹਥਿਆਰ ਲੈ ਕੇ ਹੋਰ ਵੱਡਾ ਹਮਲਾ ਕਰਦੇ ਸਨ। ਅੰਤ ਨੌਬਤ ਇੱਥੋਂ ਤੱਕ ਪੁੱਜ ਗਈ ਕਿ ਗੁਰੂ ਸਾਹਿਬ ਨੂੰ ਅਨੰਦਪੁਰ ਛੱਡਣਾ ਪਿਆ। ਅਣਗਿਣਤ ਸਿੱਖ ਮਾਈ ਭਾਈ ਜਾਨਾਂ ਵਾਰ ਗਏ। ਅਨੰਦਪੁਰ ਨੂੰ ਖੰਡਰ ਬਣਾ ਦਿੱਤਾ ਗਿਆ। ਸਰਸਾ ਨਦੀ 'ਤੇ ਫਿਰ ਸਿੱਖਾਂ 'ਤੇ ਹਮਲਾ ਹੋਇਆ, ਜਿਸ ਵਿੱਚ ਬਹੁਤ ਸਾਰੇ ਸਿੱਖ ਮਾਰੇ ਗਏ। ਅੱਗੇ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਘੇਰ ਕੇ ਸਿੱਖਾਂ ਨੂੰ ਫਿਰ ਮਾਰਿਆ ਗਿਆ। ਇਹ ਅਸੀਂ ਸਾਰੇ ਜਾਣਦੇ ਹਾਂ, ਦੁਹਰਾਉਣ ਦੀ ਜ਼ਰੂਰਤ ਨਹੀਂ ਹੈ। ਗੁਰੂ ਜੀ ਦੇ ਦੋ ਵੱਡੇ ਬੇਟੇ ਸਿੱਖ ਸੂਰਮਿਆਂ ਸਮੇਤ ਅਣਗਿਣਤ ਹਮਲਾਵਰਾਂ ਨੂੰ ਮੌਤ ਦੇ ਘਾਟ ਉਤਾਰਦਿਆਂ ਖੁਦ ਜਾਨਾਂ ਵਾਰ ਗਏ। ਦੁਸ਼ਮਣ ਅਜੇ ਵੀ ਪਿੱਛਾ ਕਰ ਰਿਹਾ ਸੀ। ਖਿਦਰਾਣੇ ਦੀ ਢਾਬ 'ਤੇ ਦੁਬਾਰਾ ਫਿਰ ਗਹਿ ਗੱਚ ਲੜਾਈ ਹੋਈ। ਬਹੁਤ ਸਾਰੇ ਸਿੱਖ ਲੇਖੇ ਲੱਗ ਗਏ। ਉੱਧਰ ਸਰਹੰਦ ਵਿੱਚ ਗ੍ਰਿਫਤਾਰ ਕੀਤੇ ਹੋਏ ਮਾਸੂਮ ਬੱਚੇ ਅਤੇ ਸਤਿਕਾਰਯੋਗ ਬਜ਼ੁਰਗ ਮਾਂ ਗੁਜਰੀ ਜੀ ਨੂੰ ਬੇਓੜਕ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਅੱਤਿਆਚਾਰ ਦੀ ਮਾਨੋ ਸਿਖਰ ਸੀ। ਜ਼ਾਲਮ ਰਾਜਨੀਤੀਵਾਨ ਦਾ ਨਾ ਧਰਮ ਦੇ ਅਸੂਲਾਂ ਨੂੰ ਮੰਨਦੇ ਸਨ, ਨਾ ਰਾਜਨੀਤੀ ਦੀ ਕੋਈ ਕਾਨੂੰਨ ਸਨ, ਨਾ ਹੀ ਇਨਸਾਨੀਅਤ ਦੀ ਉਹਨਾਂ ਨੂੰ ਕੋਈ ਕਦਰ ਸੀ। ਰਾਜ ਕਰਨ ਵਾਲਿਆਂ ਨੂੰ ਜ਼ੁਲਮ ਕਰਨ ਤੋਂ ਰੋਕਣ ਵਾਸਤੇ ਜਦੋਂ ਵੀ ਕੋਈ ਜ਼ਬਾਨ ਚੱਲੀ ਤਾਂ ਜੀਭ ਕੱਟ ਦਿੱਤੀ ਗਈ। ਜਦੋਂ ਕਿਸੇ ਨੇ ਹਕੂਮਤ ਦੇ ਵਿਰੁੱਧ ਹੱਥ ਉੱਚਾ ਕੀਤਾ ਤਾਂ ਹੱਥ ਕੱਟ ਦਿੱਤਾ ਗਿਆ। ਜਦੋਂ ਕਿਸੇ ਨੇ ਹਾਕਮ ਦੇ ਹੁਕਮ ਅੱਗੇ ਨਾਂਹ ਵਿੱਚ ਸਿਰ ਹਿਲਾਇਆ, ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਅੱਜ ਤੱਕ ਉਹਨਾਂ ਜ਼ਾਲਮਾਂ ਨੂੰ ਪੜ੍ਹ ਸੁਣ ਕੇ ਭੁੱਬਾਂ ਨਿਕਲ ਜਾਂਦੀਆਂ ਹਨ। ਜਿਨ੍ਹਾਂ ਨੇ ਆਪਣੇ ਤਨ ਮਨ 'ਤੇ ਉਹ ਜ਼ੁਲਮ ਸਹੇ ਨੇ, ਉਹਨਾਂ ਦੀ ਸਹੀ ਵਿਆਖਿਆ ਕੋਈ ਕਲਮ ਕਰ ਹੀ ਨਹੀਂ ਸਕਦੀ।
ਭਾਵੇਂ ਆਪਣੇ ਜੀਵਨ ਕਾਲ ਵਿੱਚ ਗੁਰੂ ਸਾਹਿਬ ਰਾਜ ਸਥਾਪਤ ਤਾਂ ਨਹੀਂ ਕਰ ਸਕੇ, ਪਰ ਰਾਜ ਵੱਲ ਅੱਗੇ ਵਧ ਰਹੇ ਸਨ। ਉਹਨਾਂ ਨੇ ਤਖਤ ਬਣਾਇਆ, ਗੁਰੂ ਸਾਹਿਬ ਨੇ ਫੌਜਾਂ ਰੱਖੀਆਂ, ਲੋਕ ਅਦਾਲਤਾਂ ਲਾ ਕੇ ਫੈਸਲੇ ਕੀਤੇ ਜਾਣ ਲੱਗੇ। ਅੰਮ੍ਰਿਤਸਰ ਵਿੱਚ ਹੀ ਪਹਿਲਾ ਕਿਲ੍ਹਾ ਬਣਾਇਆ, ਫਿਰ ਅਨੰਦਪੁਰ ਵਿਖੇ 5 ਕਿਲ੍ਹੇ ਬਣਾਏ। ਲੋਹਗੜ੍ਹ ਕਿਲ੍ਹੇ ਵਿੱਚ ਹਰ ਤਰ੍ਹਾਂ ਦੇ ਹਥਿਆਰ ਬਣਾਏ ਜਾਂਦੇ ਸਨ। ਸਾਧਾਂ ਸੰਤਾਂ ਨੂੰ ਤਾਂ ਕਿਲ੍ਹਿਆਂ, ਤਖਤਾਂ ਅਤੇ ਫੌਜਾਂ ਦੀ ਕੀ ਲੋੜ ਹੋ ਸਕਦੀ ਹੈ? ਗੁਰੂ ਸਾਹਿਬ ਜੰਗੀ ਯੋਧੇ ਬਣਾ ਕੇ ਜੰਗ ਲੜ ਰਹੇ ਸਨ ਤੇ ਸਾਧਾਂ ਨੂੰ ਕੀ ਲੋੜ ਹੈ ਭਲਾ ਲੜਾਈ ਲੜਨ ਦੀ? ਗੁਰੂ ਸਾਹਿਬ ਚੰਗੀ ਤਰ੍ਹਾਂ ਸਮਝਦੇ ਸਨ ਕਿ ਇਸ ਖੂੰਖਾਰ ਰਾਜ ਦਾ ਤਖਤਾ ਉਲਟਾਉਣ ਤੋਂ ਬਿਨਾਂ ਲੋਕਾਂ ਨੂੰ ਅਮਨ ਤੇ ਸੁੱਖ ਵਾਲੀ ਜ਼ਿੰਦਗੀ ਨਸੀਬ ਨਹੀਂ ਹੋ ਸਕਦੀ। ਆਪਣਾ ਅੰਤ ਸਮਾਂ ਨੇੜੇ ਆਇਆ ਜਾਣ ਕੇ ਦਸਮ ਪਾਤਸ਼ਾਹ ਨੇ ਬੰਦਾ ਸਿੰਘ ਬਹਾਦਰ ਨੂੰ ਸਾਰੀ ਵਿਉਂਤਬੰਦੀ ਸਮਝਾ ਦਿੱਤੀ। ਅੱਗੋਂ ਰੱਖਿਆ ਦੀ ਲੜਾਈ ਲੜਨੀ, ਅੱਗੋਂ ਰੱਖਿਆ ਦੀ ਲੜਾਈ ਨਹੀਂ ਲੜਨੀ, ਸਗੋਂ ਜਿੰਨਾ ਹੋ ਸਕੇ ਹਮਲਾਵਰ ਵਿਧੀ ਅਪਣਾਉਣੀ ਹੈ। ਜੇ ਲੋੜ ਪਵੇ ਤਾਂ ਗੁਰੀਲਾ ਜੰਗ ਲੜਨੀ ਹੈ। ਹਰ ਢੰਗ ਵਰਤ ਕੇ ਹਕੂਮਤ ਨੂੰ ਕਮਜ਼ੋਰ ਕਰਨਾ ਹੈ ਤੇ ਲੋਕਾਂ ਦੇ ਖੁੱਸੇ ਅਧਿਕਾਰ ਵਾਪਸ ਦਿਵਾਉਣੇ ਨੇ। ਪਹਿਲੇ ਦਿਨ ਤੋਂ ਹੀ ਬੰਦਾ ਸਿੰਘ ਨੇ ਇਹੀ ਤਰੀਕਾ ਅਪਣਾਇਆ। 8 ਕੁ ਸਾਲ ਦੇ ਥੋੜ੍ਹੇ ਜਿਹੇ ਸਮੇਂ ਵਿੱਚ ਪੰਜਾਬ ਵਿੱਚੋਂ ਧਰਮ ਦੋਖੀਆਂ ਦਾ ਲਗਭਗ ਬੰਦਾ ਸਿੰਘ ਨੇ ਸਫਾਇਆ ਕਰ ਦਿੱਤਾ। ਦਿੱਲੀ ਦਰਬਾਰ ਦੇ ਤਖਤ ਦੀਆਂ ਨੀਹਾਂ ਹਿੱਲ ਗਈਆਂ। ਮਹਾਨ ਨੀਤੀਵਾਨ ਬੇਜੋੜ ਸੂਰਮੇ ਬੰਦਾ ਸਿੰਘ ਨੂੰ ਫਰਾਂਸ ਦੇ ਨਪੋਲੀਅਨ ਬੋਨਾਪਾਰਟ ਦੇ ਬਰਾਬਰ ਸਵੀਕਾਰ ਕੀਤਾ ਜਾਣਾ ਚਾਹੀਦਾ ਹੈ। ਭਾਈ ਬੰਦਾ ਸਿੰਘ ਦਾ ਇੱਕ ਸਿਰਕੱਢਵਾਂ ਜਰਨੈਲ ਸੀ ਭਾਈ ਬਾਜ ਸਿੰਘ। ਦਿੱਲੀ ਦੀ ਕਤਲਗਾਹ ਵਿੱਚ 100-100 ਕਰਕੇ ਸਿੱਖਾਂ ਨੂੰ ਕਤਲ ਕਰਨ ਤੋਂ ਬਾਅਦ ਵੱਡੇ ਸਿੱਖ ਜਰਨੈਲਾਂ ਨੂੰ ਕਤਲ ਕਰਨ ਦੀ ਵਾਰੀ ਆ ਗਈ। ਇੱਕ ਦਿਨ ਭਾਈ ਬਾਜ ਸਿੰਘ ਨੂੰ ਹੱਥਕੜੀਆਂ ਅਤੇ ਬੇੜੀਆਂ ਵਿੱਚ ਜਕੜ ਕੇ ਕੈਦਖਾਨੇ ਵਿੱਚੋਂ ਕੱਢ ਕੇ ਬਾਦਸ਼ਾਹ ਫਰੁੱਖਸ਼ੀਰ ਅੱਗੇ ਪੇਸ਼ ਕੀਤਾ ਗਿਆ। ਫਰੁੱਖਸ਼ੀਰ ਨੇ ਬਾਜ ਸਿੰਘ ਦੀ ਸੂਰਮਗਤੀ ਬਾਰੇ ਬਹੁਤ ਕੁਝ ਸੁਣਿਆ ਹੋਇਆ ਸੀ। ਪਹਿਲਾਂ ਤਾਂ ਬਾਜ ਸਿੰਘ ਦੀ ਫਰੁੱਖਸ਼ੀਰ ਨੇ ਪ੍ਰਸ਼ੰਸਾ ਕੀਤੀ, ਸਰਕਾਰੀ ਅਹੁਦਾ ਲੈ ਕੇ ਸੁੱਖ ਆਰਾਮ ਦੀ ਜ਼ਿੰਦਗੀ ਜਿਉਣ ਦਾ ਲਾਲਚ ਦਿੱਤਾ, ਪਰ ਇਸਲਾਮ ਧਾਰਨ ਕਰਨਾ ਪਵੇਗਾ। ਜਦੋਂ ਬਾਜ ਸਿੰਘ ਨੇ ਲਾਲਚ ਨੂੰ ਠੋਕਰ ਮਾਰ ਦਿੱਤੀ, ਫਿਰ ਭਿਆਨਕ ਮੌਤ ਦੇ ਡਰਾਵੇ ਦਿੱਤੇ ਗਏ। ਬਾਜ ਸਿੰਘ ਉਹਨਾਂ ਵੱਲੋਂ ਵੀ ਬੇਪਰਵਾਹ ਰਿਹਾ। ਅਖੀਰ ਵਿੱਚ ਬਾਦਸ਼ਾਹ ਕਹਿਣ ਲੱਗਾ, ਬਾਜ ਸਿੰਘ, ਮੈਨੂੰ ਪਤਾ ਲੱਗਿਆ ਹੈ ਕਿ ਤੂੰ ਬੜਾ ਬਹਾਦਰ ਹੈ, ਤੇਗ ਦਾ ਧਨੀ ਹੈ, ਜੰਗ ਵਿੱਚ ਮੋਹਰੀ ਹੋ ਕੇ ਲੜਦਾ ਰਿਹਾ ਹੈ, ਬਹੁਤ ਤਾਰੀਫ ਸੁਣੀ ਹੈ ਮੈਂ ਤੇਰੀ। ਕੀ ਹੁਣ ਕੋਈ ਬਹਾਦਰੀ ਦਾ ਕੌਤਕ ਵਿਖਾ ਸਕਦਾ ਹੈ?
ਬਾਜ ਸਿੰਘ ਬੋਲਿਆ, "ਕਿਉਂ ਨਹੀਂ? ਜੇਕਰ ਹੱਥਕੜੀਆਂ ਅਤੇ ਬੇੜੀਆਂ ਖੋਲ੍ਹ ਦਿਓ ਤਾਂ ਮੈਂ ਇੱਥੇ ਹੁਣੇ ਹੀ ਕੋਈ ਤਮਾਸ਼ਾ ਤੁਹਾਨੂੰ ਵਿਖਾ ਸਕਦਾ ਹਾਂ।" ਬਾਜ ਸਿੰਘ ਦੀ ਬੇੜੀ ਖੋਲ੍ਹ ਦਿੱਤੀ ਗਈ, ਹੱਥਕੜੀ ਢਿੱਲੀ ਕਰ ਦਿੱਤੀ ਗਈ। ਬਾਜ ਸਿੰਘ ਵਿੱਚ ਮਾਨੋ ਹਾਥੀ ਜਿੰਨੀ ਤਾਕਤ ਅਤੇ ਸ਼ੇਰ ਜਿੰਨੀ ਹਿੰਮਤ ਪ੍ਰਵੇਸ਼ ਕਰ ਗਈ। ਇਹੀ ਮੌਕਾ ਸੀ ਜਦੋਂ ਆਪਣੀ ਤਾਕਤ ਦਾ ਸਹੀ ਇਸਤੇਮਾਲ ਕੀਤਾ ਜਾ ਸਕਦਾ ਸੀ। ਬਾਜ ਸਿੰਘ ਬਿਜਲੀ ਦੀ ਤੇਜ਼ੀ ਵਾਂਗ ਉਛਲਿਆ। ਆਪਣੇ ਹੱਥਾਂ ਵਿੱਚ ਪਾਈਆਂ ਹੱਥਕੜੀਆਂ ਨਾਲ ਚਾਰ ਸਿਪਾਹੀਆਂ ਨੂੰ ਜ਼ਮੀਨ 'ਤੇ ਢੇਰ ਕਰ ਦਿੱਤਾ। ਭੁੱਖੇ ਸ਼ੇਰ ਵਾਂਗ ਫਰੁੱਖਸ਼ੀਰ ਨੂੰ ਜਾ ਦਬੋਚਿਆ। ਇੰਨੇ ਵਿੱਚ ਹੋਰ ਕਈ ਸਿਪਾਹੀ ਬਾਜ ਸਿੰਘ ਨੂੰ ਟੁੱਟ ਕੇ ਪੈ ਗਏ। ਉਹਨਾਂ ਭਾਈ ਬਾਜ ਸਿੰਘ ਨੂੰ ਪਿਛਾਂਹ ਖਿੱਚਿਆ ਤੇ ਕਿਰਪਾਨਾਂ ਦੇ ਜ਼ੋਰਦਾਰ ਵਾਰ ਕਰਨੇ ਸ਼ੁਰੂ ਕਰ ਦਿੱਤੇ। ਪਲਾਂ ਵਿੱਚ ਹੀ ਬਾਜ ਸਿੰਘ ਦੇ ਸਰੀਰ ਦੇ ਡੱਕਰੇ ਡੱਕਰੇ ਕਰ ਦਿੱਤੇ ਗਏ। ਜੇ ਥੋੜ੍ਹੀ ਜਿੰਨੀ ਦੇਰੀ ਹੋ ਜਾਂਦੀ ਤਾਂ ਫਰੁੱਖਸ਼ੀਰ ਦਾ ਫਾਤਿਹਾ ਪੜ੍ਹਿਆ ਜਾਣਾ ਸੀ, ਮੌਤ ਦੇ ਘਾਟ ਉਤਰ ਜਾਣਾ ਸੀ। ਵੇਖਣ ਵਾਲੇ ਇਸ ਜਵਾਂ ਮਰਦੀ ਤੇ ਹੈਰਾਨ ਸਨ। ਆਪਸ ਵਿੱਚ ਗੱਲਾਂ ਕਰ ਰਹੇ ਸਨ ਕਿ ਹੁਣ ਇਹਨਾਂ ਨੂੰ ਰਾਜ ਪ੍ਰਾਪਤ ਕਰਨੋਂ ਕੌਣ ਰੋਕ ਸਕੇਗਾ? ਗਜ਼ਬ ਦੀ ਤਾਕਤ ਅਤੇ ਲੋਹੜੇ ਦੀ ਫੁਰਤੀ ਹੈ ਇਹਨਾਂ ਵਿੱਚ। ਫਿਰ ਬਾਦਸ਼ਾਹ ਨੇ ਕਿਸੇ ਸਿੱਖ ਨਾਲ ਅਜਿਹਾ ਮਜ਼ਾਕ ਮੁੜ ਕੇ ਨਹੀਂ ਕੀਤਾ। ਇਹ ਕਹਾਣੀ ਮੈਂ ਆਪਣੇ ਪੱਲਿਓਂ ਨਹੀਂ ਬਣਾਈ, ਬਲਕਿ ਡਾਕਟਰ ਗੰਡਾ ਸਿੰਘ ਨੇ ਬੰਦਾ ਸਿੰਘ ਬਹਾਦਰ ਦੀ ਜੋ ਜੀਵਨੀ ਲਿਖੀ ਹੈ, ਪ੍ਰਸਿੱਧ ਇਤਿਹਾਸਕਾਰ ਡਾਕਟਰ ਗੰਡਾ ਸਿੰਘ, ਉਹਨਾਂ ਦੀ ਕਿਤਾਬ ਪੰਨਾ 137 ਦੇ ਉੱਤੇ ਇਹ ਘਟਨਾ ਦਰਜ ਕੀਤੀ ਹੋਈ ਹੈ। ਤੇ ਗੁਰੂ ਪਿਆਰ ਵਾਲਿਓ, ਸਲਾਮ ਹੈ ਉਹਨਾਂ ਯੋਧਿਆਂ ਨੂੰ ਜਿਹੜੇ ਇਤਨੇ ਖਤਰੇ ਲੈ ਕੇ ਵੀ ਸਮਾਜ ਦੇ ਭਲੇ ਵਾਸਤੇ ਉਹ ਲੜਦੇ ਰਹੇ ਤੇ ਮਰਦੇ ਰਹੇ ਤੇ ਦੁਸ਼ਮਣ ਦੇ ਆਹੂ ਲਾਹੁੰਦੇ ਰਹੇ। ਅੰਤਲੇ ਸਮੇਂ ਤੱਕ ਕੋਈ ਉਹਨਾਂ ਨੇ ਸਮਝੌਤਾ ਨਹੀਂ ਕੀਤਾ। ਤੇ ਅੱਜ ਤਾਂ ਅਸੀਂ ਸਿੱਖ ਅਖਵਾਉਣ ਵਾਲੇ, ਟਕੇ ਟਕੇ ਨੂੰ ਵਿਕਣ ਵਾਲੇ ਸਮਝੌਤੇ ਤੇ ਸਮਝੌਤੇ ਕਰੀ ਜਾ ਰਹੇ ਹਾਂ। ਸਾਡੇ ਲੀਡਰ ਕਿਹੜੇ ਰਾਹ ਪੈ ਗਏ, ਸਿੱਖਾਂ ਦੀ ਮੱਤ ਨੂੰ ਕੀ ਹੋ ਗਿਆ, ਅਸੀਂ ਆਲੇ ਦੁਆਲੇ ਸਹਿਜ ਨਾਲ ਹੀ ਨਿਗਾਹ ਮਾਰ ਸਕਦੇ ਹਾਂ। ਗੁਰੂ ਸਾਹਿਬ ਤਾਂ ਫਰਮਾਨ ਕਰਦੇ ਨੇ, ਸੀਹਾਂ ਬਾਜਾਂ ਚਰਗਾਂ ਕੂਈਆਂ, ਇਨ੍ਹਾਂ ਖਵਾਲੇ ਘਾਹ, ਘਾਹ ਖਾਨ ਤਿਣ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀਂ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਪੰਨਾ 144। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।